ਤੁਹਾਨੂੰ ਧੰਨਵਾਦੀਆਂ ਅੱਜ ਦਾ ਜਿਹੜਾ ਮੁੱਖ ਮੁੱਦਾ ਹੈ ਜੋ ਪਾਰਟੀ ਦੇ ਵਿੱਚ ਪੰਦੇ ਦੇ ਵਿੱਚ ਬਹੁਤ ਸਾਰੀਆਂ ਅੰਦਰੂਨੀ ਤਾਕਤਾਂ ਬਾਹਰੀ ਤਾਕਤਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਖਲਾਰਾ ਪਾਇਆ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ ਤੇ ਅਸੀਂ ਸਾਰੇ ਹਲਕਾ ਸੰਗਰੂਰ ਦੇ ਸੀ ਜਿੰਨੇ ਵੀ ਮੂੰਹ ਪਰ ਸੱਜਣਾ ਸਾਡੇ ਸਰਕਲ ਪ੍ਰਧਾਨ ਸਾਹਿਬ ਨੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ ਅਸੀਂ ਕਤਰ ਹੋਇਆ ਤਾਂ ਜੇ ਤੁਹਾਡੇ ذریعے ਸਾਰੇ ਸੰਗਤ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਅੱਜ ਜਿੱਥੇ ਸੈਂਟਰ ਦੀਆਂ ਤਾਕਤਾਂ ਦੇ ਵਿੱਚ ਸਾਡੇ ਅੰਦਰੂਨੀ ਲੋਕ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ਼ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਤੋਂ ਸਾਰੀ ਸੰਗਤ ਨੂੰ ਸੁਚੇਤ ਹੋਣਾ ਪਊਗਾ ਤੇ ਬਚਨ ਨਹੀਂ ਪਊਗਾ ਕੱਲ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵਰਤ ਕੇ ਇੱਕ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਂਦੀ ਹੈ ਜਾਰੀ ਹੈ ਮੈਂ ਇੱਥੇ ਦੱਸਣਾ ਚਾਹਣਾ ਕਿ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਸਿੱਖ ਕੌਮ ਦੀ ਮਹਾਨ ਥਾਂ ਹੈ ਜਿਹਨੂੰ ਹਰ ਸਿੱਖ ਨਤਮਸਤਕ ਹੁੰਦਾ ਹੈ ਦੇਸ਼ ਦੁਨੀਆ 'ਚ ਵਸਦੇ 2 ਕਰੋੜ ਤੋਂ ਵੱਧ ਪੰਜਾਬੀ ਜਿਹੜੇ ਨੇ ਉਹ ਸਥਾਨ ਤੇ ਨਤਮਸਤਕ ਹੁੰਦੇ ਨੇ ਪੰਜਾਬੀ ਨਹੀਂ ਬਾਕੀ ਹੋਰ ਵੀ ਚਾਹੇ ਉਹ ਹਿੰਦੂ, ਮੁਸਲਮਾਨ, ਈਸਾਈ ਬਹੁਤ ਸਾਰੇ ਲੋਕ ਨੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦੇ ਤੇ ਮੈਨੂੰ 2 ਦਸੰਬਰ ਦੇ ਉਹ ਵੀ ਗੱਲ ਯਾਦ ਹੈ ਗੈਨੀ ਹਰਪੀ ਸਿੰਘ ਜੀ ਦੀ ਕਿ ਜਿਨ੍ਹਾਂ ਨੇ ਕਿਹਾ ਸੀ ਕਿ ਸਥਾਨ ਵੱਡਾ ਹੁੰਦਾ ਕਦੇ ਵਿਅਕਤੀ ਵਿਸ਼ੇਸ਼ ਵੱਡਾ ਨਹੀਂ ਕਿਸੇ ਵੀ ਸੰਸਥਾ ਦਾ ਕਿਸੇ ਵੀ ਜਗ੍ਹਾ ਦੀ ਹੈ ਕੋਈ ਸਥਾਨ ਹਮੇਸ਼ਾ ਜਿਹਨੂੰ ਅਸੀਂ ਨਸਤਕ ਹੁੰਦੇ ਆ ਉਹ ਵੱਡਾ ਹੁੰਦਾ ਕੋਈ ਵਿਅਕਤੀ ਵਿਸ਼ੇਸ਼ ਨਹੀਂ ਵੱਡਾ ਹੁੰਦਾ ਸੋ ਅਸੀਂ ਉਹ ਸ਼੍ਰੀ ਕਲਤਕ ਸਾਬ ਨੂੰ ਸਮਰਪਿਤ ਲੋਕ ਤੇ ਅੱਜ 2 ਦਸੰਬਰ ਤੋਂ ਬਾਅਦ ਸਰਦਾਰ ਸੁਖਬੀ ਸਿੰਘ ਬਾਦਲ ਨੂੰ ਚਰਚਾ ਚ ਲਿਆਂਦਾ ਗਿਆ ਪਰ ਜਿੰਨੇ ਵੀ ਉਸ ਵਸੇਲ ਤੋਂ ਜੋ ਸੇਵਾ ਸ਼੍ਰੋਮਣੀ ਕਲ ਦਾ ਨੂੰ ਨਿਗਰਿਸ਼ੇਪ ਨੂੰ ਲਾਇਕੀ ਉਹਨੂੰ ਪੂਰਨ ਰੂਪ ਚ ਸ਼੍ਰੋਮਣੀ ਕਲ ਕਰਦੇ ਨਾ ਪਾਇਆ ਚਾਹੇ ਸੇਵਾ ਨਾਲ ਵਰਕੇ ਸੀ ਚਾਹੇ ਪਾਂਡੇ ਮਾਂਜੇ ਵੀਦੇ ਸਫਾਈ ਕਰਦੀ ਸੀ ਚਾਹੇ ਬੀਫੇ ਦੀ ਸੀ ਕੁਸ਼ ਕਿਸੇ ਤਰ੍ਹਾਂ ਦੀ ਪਰ ਉਸ ਸੇਵਾ ਨੂੰ ਪਾਉਂਦੇ ਹੋਏ ਪਰ ਉੱਥੇ ਇੱਕ ਚੀਜ਼ ਦੇ ਵਿੱਚ ਜਿਹੜੀ ਹੈ ਉਹਦੇ ਚਰਚਾ ਚ ਸਭ ਤੋਂ ਵੱਡੀ ਕੀਤੀ ਜਾਂਦੀ ਹੈ ਉਹ ਚਰਚਾ ਹੈ ਭਰਤੀ ਕਿ ਕਿਉਂਕਿ ਉਸ ਵਜ਼ੀਰ ਤੋਂ ਇੱਕ ਭਰਤੀ ਪ੍ਰਕਿਰਿਆ ਬਾਰੇ ਗੱਲ ਕੀਤੀ ਗਈ ਬੀਓ ਪਾਰਟੀ ਪ੍ਰਕਿਰਿਆ ਜਿਹੜੀ ਹੈ ਉਹਦੇ ਤੇ ਸਵਾਲੀਆਂ ਚੱਲ ਲੱਗਿਆ ਕਿਉਂਕਿ ਇੱਕ ਰਾਏ ਦੇ ਕੇ ਸਬਦਾਨੇ ਦਾ ਮੁੱਦਾ ਹੈ ਇਸ ਕਰਕੇ ਜਿਹੜਾ ਉਹ ਮੁੱਦੇ ਦੇ ਉੱਤੇ ਸ਼੍ਰੀ ਘਾਟਕਰ ਸਾਹਿਬ ਨੂੰ ਜਨਹਿਰ ਸਾਹਿਬ ਨੂੰ ਜਿਹੜੇ ਉੱਥੇ ਗਏ ਨੇ ਉਹਨਾਂ ਨੂੰ ਬਾਰ-ਬਾਰ ਬੇਨਤੀ ਵੀ ਕੀਤੀ ਗਈ ਕਿ ਇਹਦੇ ਤੇ ਵਿਚਾਰ ਚर्चा ਜ਼ਰੂਰ ਕੀਤੀ ਜਾਵੇ ਨਹੀਂ ਤਾਂ ਪਾਰਟੀ ਦਾ ਨੁਕਸਾਨ ਜਿਹੜਾ ਬਹੁਤ ਵੱਡਾ ਹੋਊਗਾ ਪੰਥ ਦੀ ਕੌਮ ਦੀ ਪਾਰਟੀ ਪ੍ਰੰਤੂ ਉਹ ਤੇ ਹਲਕਾ ਤੋਂ ਨਹੀਂ ਕਿਸੇ ਤਰ੍ਹਾਂ ਦਾ ਵਿਚਾਰ ਚर्चा ਸਿਰੇ ਨਹੀਂ ਚੜੀ ਤੇ ਵੀ ਵੀ ਜਿਹੜਾ ਜਿਹੜੀ 5 ਨੰਬਰ ਦੀ ਕਮੇਟੀ ਜਿਹਦੇ 7 ਨੰਬਰ ਦੀ ਫੈਸਲਾ ਹੋਣ 5 ਨੰਬਰ ਦੀ ਰਹਿ ਗਈ ਸਰਦਾਰ ਹਜਿੰਦਰ ਸਿੰਘ ਧੰਮੀ ਸਾਹਿਬ ਉਹ ਉਸ ਤੋਂ ਖਿਦਾਰਾ ਕੀਤਾ ਬਹੁਤ ਹੀ ਮਹਾਨ ਜਿਹੜੇ ਵਿਦਵਾਨ ਨੇ ਗੈਨੀ ਕਰਪਾਲ ਸਿੰਘ ਮਦੂਕਰ ਸਾਹਿਬ ਜੱਗਾ ਸਾਹਿਬ ਉਹਨਾਂ ਨੂੰ ਵੀ ਕਿਨਾਰਾ ਕੀਤਾ ਤੇ ਉਹ 18 ਤਰੀਕ ਕੱਲ ਤੋਂ ਜਿਹੜੀ ਇੱਕ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ ਮੈਂ ਇਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਭਰਤੀ ਪ੍ਰਕਿਰਿਆ ਹੁਣ ਸ਼ੁਰੂ ਹੋ ਰਹੀ ਹੈ ਉਸ ਭਰਤੀ ਪ੍ਰਕਿਰਿਆ ਦੇ ਵਿੱਚ ਜੋ ਮੈਂਬਰਸ਼ਿਪ ਜਿਹੜੀ ਬਣਾਈ ਹੈ ਜੋ ਮੈਂਬਰਸ਼ਿਪ ਰੱਖੀ ਗਈ ਹੈ ਉਹ ਮੈਂ ਸਲਿੱਪ ਤੁਹਾਨੂੰ ਤੁਹਾਡੇ ਨੂੰ ਨੂੰ ਕਰਨਾ ਚਾਹਣਾ ਉਹ ਸਲਿੱਪ ਆਹ ਹੈ ਅੱਜ ਦੀ ਮੇਰੇ ਸਾਹਮਣੇ ਆ ਕਿਰਪਾ ਕਰਕੇ ਜਰੂਰ ਦੇਖਦੇ ਹੋ ਧਿਆਨ ਗਰੀ ਹੈ ਇਹਦੇ ਉੱਤੇ ਕੀ ਲਿਖਿਆ ਹੈ ਮੈਂਬਰਸ਼ਿਪ ਅਕਾਲੀ ਦਲ ਦਫ਼ਤਰ શ્રી ਅਮਰਸਰ ਸਾਹਿਬ ਚੰਡੀਗੜ੍ਹ ਬਸ ਇਹਦੀ ਚੀਜ਼ ਦੇਖੀ ਫਿਰ ਉਸ ਤੋਂ ਬਾਅਦ ਕੋਈ ਐਡਰੈਸ ਨਹੀਂ ਕੋਈ ਫੋਨ ਨੰਬਰ ਨਹੀਂ ਅਮਰਸਰ ਸਾਹਿਬ ਦਾ ਨੋ ਵੱਡਾ ਫਿਰ ਉਸ ਤੋਂ ਬਾਅਦ ਸੈਟਿੰਗਰ ਵੀ ਬਹੁਤ ਵੱਡਾ ਹੈ ਨਾ ਤੇ ਟੱਕੜੀ ਆ ਨਾ ਤੇ ਖੰਡਾ ਹੈ ਫਿਰ ਉਹ ਵੱਡੇ ਗੱਲ ਬੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਅਕਾਲੀ ਦਲ ਸ਼੍ਰੋਮਣੀ ਕੰਮ ਕਰਦਾ ਨਹੀਂ ਠੀਕ ਹੈ ਕੋਈ ਇਹਦੇ ਸੀਰੀਅਲ ਨੰਬਰ ਨਹੀਂ ਪਾਇਆ ਫਿਰ ਉਸ ਤੋਂ ਬਾਅਦ ਜਿਹੜੀ ਪੰਜ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਕੋਈ ਭਰਤੀ ਕਮੇਟੀ ਬਣਾਈ ਹੀ ਨਹੀਂ ਮੈਂ ਸਿਰਫ ਇਹੀ ਪੁੱਸ ਰਹਾ ਹਾਂ ਕਿ ਸਾਰੀ ਗੱਲਾਂ ਉਹਨੇ ਦੇ ਪ੍ਰਬੰਧ ਪਾਦੀ ਮੈਨੂੰ ਇਹ ਦੱਸੋ ਕਿ ਉਹਨਾਂ ਨੇ ਸ੍ਰੀ ਕਾਲ ਤਖਤ ਸਾਹਿਬ ਦਾ ਨਾਮ ਇਸ ਭਰਤੀ ਪਰਚੀ ਦੇ ਉੱਪਰ ਮੈਂਬਰਸ਼ਿਪ ਸਲਿੱਪ ਦੇ ਉੱਪਰ ਕਿਉਂ ਨਹੀਂ? ਕਿਉਂ ਨਹੀਂ ਲਿਖਿਆ ਕਿ ਅਸੀਂ ਜਿੱਥੇ ਲਿਖਿਆ ਕਿ ਪੰਜ ਮੈਂਬਰੀ ਭਰਤੀ ਕਮੇਟੀ ਤੇ ਥੱਲੇ ਕਿਉਂ ਨਹੀਂ ਲਿਖਿਆਗਾ ਸ੍ਰੀ ਕਾਲ ਤਖਤ ਸਾਹਿਬ। ਲੋਕਾਂ ਬਣੀ ਦਾ ਸ੍ਰੀ ਕਾਲ ਤਖਤ ਸਾਹਿਬ ਦੀ ਫਜ਼ੀਲਤ ਹੋ ਐ ਤੁਸੀਂ ਪਿਛਲੇ 8 ਮਹੀਨੇ ਤੋਂ ਪ੍ਰਚਾਰ ਵੀ ਹੋ ਮਹੀਨੇ ਤੋਂ ਹੀ ਕਰ ਰਹੇ ਹੋ ਕਿ ਸ੍ਰੀ ਕਾਲ ਤਖਤ ਸਾਹਿਬ ਦੀ ਕਮੇਟੀ ਹੈ ਸ੍ਰੀ ਕਾਲ ਤਖਤ ਸਾਹਿਬ ਦੀ ਕਮੇਟੀ ਹੈ ਇਹੀ ਵਿਚਾਰ ਚੱਲ ਰਹੇ ਹਨ। ਪਰ ਉਹਨਾਂ ਵੱਲੋਂ ਇਹ ਚੀਜ਼ੇ ਨੇ ਥੱਲੇ ਲਿਖੀ ਨਹੀਂ ਗਈ ਉਹਦਾ ਕਾਰਨ ਜਿਹੜੀ ਗੱਲ ਤੇ ਅਸੀਂ ਗੱਲ ਕਰਦੇ ਸੀ ਅੱਜ ਉਸੇ ਗੱਲ ਤੇ ਸਾਰੀ ਜਿਹੜੀ ਇਹ ਚਰਚਾ ਕਰੀ ਅਸੀਂ ਵੀ ਇਹ ਕਹਿੰਦੇ ਸੀ ਕਿ ਜੇ ਇਹ ਲਿਖਿਆ ਜਾਊਗਾ ਕਨਸਟੀਟਿਊਸ਼ਨ ਆਫ ਇੰਡੀਆ ਦੇ ਅਕੋਰਡਿੰਗਲੀ ਜੇ ਕੋਈ ਵੀ ਰਾਜਨੀਤਿਕ ਪਾਰਟੀ ਕਿਸੇ ਵੀ ਧਾਰਮਿਕ ਸੰਸਥਾ ਸਥਾਨ ਤੋਂ ਕੋਈ ਸ਼ੇਰ ਲੈ ਕੇ ਜਾਵੇ ਹੁਕਮ ਮੰਨ ਕੇ ਚੱਲ ਰਹੀ ਹੈ ਅੰਦਰ ਖਾਤੇ ਚ ਉਹ ਮਰਜ਼ੀ ਕਰਦੇ ਪਰ ਪਬਲੀਕਲੀ ਜਦੋਂ ਉਹ ਗੱਲ ਕਰਦੀ ਹੈ ਤਾਂ ਉਹਦਾ ਜਿਹੜੀ ਹੈ ਮੈਂਬਰਸ਼ਿਪ ਉਹ ਰੱਦ ਹੋ ਸਕਦੀ ਹੈ ਕਿ ਕਾਨੂੰਨ ਜਿਹੜਾ ਹੈ ਭਾਰਤ ਦਾ ਬਣਾਇਆ ਹੈ ਤੇ ਇਹ ਕਾਨੂੰਨ ਬਣਾਉਣ ਦੇ ਵਿੱਚ ਵੀ ਜਿਹੜੇ ਐਫੀਐਮ ਦਿੱਤੇ ਗਏ ਨੇ ਉਹ ਇਹਨਾਂ ਦੇ ਜਿਹੜੇ ਖਾਰਾ ਸਾਹਿਬ ਵਕੀਲ ਜਾਂ ਹੋਰ ਦੂਜੇ ਜਿਹੜੇ ਸਾਡੇ ਪੁਰਾਣੇ ਜੱਜ ਸਾਹਿਬ ਸੀ ਖਾਰਾ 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 ਸਾਹਿਬ ਜੀ ਮਨਜੀਤ ਸਿੰਘ ਖਾਰਾ ਉਹਨਾਂ ਵੱਲੋਂ ਹੀ ਦਿੱਤੇ ਗਏ ਸੀ ਤੇ ਅੱਜ ਉਹ ਹੀ ਬੋਲ ਰਹੇ ਨੇ ਕਿ ਗੱਲਾਂ ਅਸੀਂ ਮੈਂਬਰਸ਼ਿਪ ਜਿਹੜੀ ਹੈ ਅਕਾਲ ਚ ਦੇ ਖਤਮ ਕਰ ਲਈਏ ਤੇ ਜਿਹੜੀ ਉਹ ਚਾਹੁੰਦੇ ਆ ਸਾਰੇ ਅੱਜ ਤਾਂ ਸਾਰੀਆਂ ਤਾਕਤਾਂ ਦਾ ਜੋੜ ਨਹੀਂ ਲੱਗਿਆ ਅੱਜ ਸਾਰੀਆਂ ਸੈਂਟਰ ਏਜੰਸੀਆਂ ਦਾ ਕਿ ਸਾਰੀਆਂ ਰੀਜਨਲ ਪਾਰਟੀਆਂ ਨੂੰ ਖਤਮ ਕਰ ਦੋ ਤੇ ਉਸ ਤੋਂ ਬਾਅਦ ਜਿਹੜਾ ਹੈ ਫਸਿਲ ਦੇ ਉੱਪਰ ਜਿਵੇਂ ਆਪਣੇ ਹੁਕਮ ਕਰਾਉਣੇ ਨੇ ਤੇ ਅਸੀਂ ਕਰਾਈ ਚੱਲੀਏ ਜੋ ਅਸੀਂ ਤਾਂ ਕਾਬਜ਼ ਹੋ ਗਏ। ਕਿਉਂਕਿ ਜਿਹੜੇ ਸਾਡੇ ਸਹਾਦਰ ਗੈਨੀ ਹਰਪੀ ਸਿੰਘ ਹੋਰਾਂ ਨੇ ਉਹਨਾਂ ਨੇ ਵੀ ਤਾਂ ਪਿੱਛੇ ਬੋਲੀ ਹੈ ਕਿ ਕਾਲੀਦਲ ਦਾ ਹਾਲ ਜਿਹੜਾ ਹੈ ਉਹ ਸਿਰਸਾ ਨਾਲ ਵਰਕ ਕਰਦਾਂਗੇ। ਸੋ ਅੱਜ ਮੈਂ ਇੱਥੇ ਤੁਹਾਡੇ ਜ਼ਰੀਏ ਇਹ ਗੱਲ ਨੂੰ ਸਾਰਿਆਂ ਦੇ ਜਿਹੜੀ ਸੰਗਤ ਹੈ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਕਿਰਪਾ ਕਰ ਇਸ ਜੀ ਤੇ ਉੱਪਰ ਵਿਚਾਰ ਕਰੋ ਕਿ ਜਿਹੜੀ ਇਹ ਭਰਤੀ ਲੈ ਕੇ ਤੁਹਾਡੇ ਪਿੰਡਾਂ ਦੇ ਵਿੱਚ ਆ ਰਹੇ ਉਹ ਭਾਪਤੀ ਤੇ ਜ਼ਰੂਰ ਇੱਕ ਵਾਰ ਵਿਚਾਰ ਕੇ ਤੁਨੂੰ ਆ ਸਵਾਲ ਜ਼ਰੂਰ ਕਰਿਓ ਕਿ ਭਾਈ ਤੁਸੀਂ ਸ਼੍ਰੀ ਕਾਲਕ੍ਰਿਤ ਸਾਹਿਬ ਦੇ ਹੁਕਮਾਂ ਅਨੁਸਾਰ ਕੋ ਸ਼੍ਰੀ ਕਾਲਕ੍ਰਿਤ ਸਾਹਿਬ ਦਾ ਨਾਮ ਕੀ ਹੈ ਦਾ ਦਫ਼ਤਰ ਕੌਣਾ ਹੈ ਇਹਦੇ ਇਹਦੇ ਲੀਡਰ ਤੇ ਕੌਣ ਨੇ ਇਹ ਭਾਪਤੀ ਕਿਹਨੂੰ ਜਮਾ ਦਿਹਾਓਗੇ ਤੇਰੇ ਭਾਪਤੀ ਸੀਰੀਅਲ ਨੰਬਰ ਲਾ ਕੇ ਜਮਾ ਵੀ ਹੋਣੀ ਹੈ ਕਿਉਂਕਿ ਜਿਹੜਾ ਸੰਵਿਧਾਨ ਦੇ ਮੁਤਾਬਿਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਜਿਹੜੀ ਹੈ ਇਹ ਭਾਪਤੀ ਜਮਾ ਹੋਣੀ ਤੇ ਉਸ ਤੋਂ ਬਾਅਦ ਡੈਲੀਗੇਟਸ ਬੰਦੇ ਫਿਰ ਡੈਲੀਗੇਟ ਦਾ ਨਾਮ ਦੇਣਾ ਫਿਰ ਉਹਨੂੰ ਬਾਅਦ ਪਤਾ ਕਰਨਾ ਹੈ ਸੋ ਸਾਡਾ ਤਾਂ ਸਵਾਲ ਇੱਥੇ ਤੁਹਾਡੇ ਲਈ ਇਹ ਹੀ ਹੈ ਕਿ ਕਿਰਪਾ ਕਰਕੇ ਤੇ ਚਰਚਾ ਜ਼ਰੂਰ ਕੀਤੀ ਜਾਵੇ ਤੇ ਜਿਹੜੇ ਲੋਕ ਨੇ ਜਿਹੜੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਹੈ ਖਤਮ ਨਹੀਂ ਪੁਲਿਸ ਹਟਾ ਅਕਾਲੀlever ਖਤਮ ਨਹੀਂ ਹੋ ਸਕਦਾ ਜੇ ਨਾ ਮਰਜੀ ਬੁਝੋਰ ਲਾ ਲੈ ਸਦੀਆਂ ਤੱਕ ਅਕਾਲੀ ਦਾ ਜਿਉਂਦਾ ਰਹੂਗਾ ਪਰ ਇਹਨਾਂ ਲੋਕਾਂ ਨੂੰ ਇਹ ਜ਼ਰੂਰ ਹੈ ਕਿ ਕਮਜ਼ੋਰ ਜੂਰ ਕਰ ਰਹੇ ਨੇ ਪਿਛਲੇ ਲੰਮੇ ਸਮੇਂ ਤੋਂ ਬੁਝੋਰ ਕਰ ਰਹੇ ਨੇ ਕਿਰਪਾ ਕਰਕੇ ਇਹਨੂੰ ਬਚਾ ਦਿਓ ਬਣਾ ਸੋ ਬਾਕੀ ਜੋ ਤੁਹਾਡੇ ਸਵਾਲ ਹੈ ओके